ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਹੀ ਆਵਾਜ਼ ਆਉਂਦੀ ਹੈਗੀ।
ਹਾਂ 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 ਹਾਂ
ਸੁਖਵਿੰਦਰ ਸਿੰਘ ਉੱਪਰ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ,
ਹੂੰ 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 ਤੁਹਾਡੇ
ਇੱਧਰ ਨੂੰ ਲਾ।
ਵੀ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ,
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਹੈ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਅੱਛਾ
ਇਹ ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਪਹਿਲਾਂ ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਆ ਮੁਖਬਰ ਦੀ, ਦੱਸਿਆ ਹੈਗਾ ਸੀਗਾ ਤੇ ਇਹਨੇ
ਅੱਛਾ ਜੀ,
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਤੇ ਠੀਕ ਆ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ ਮਿਲਿਆ?
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ ਹੈ ਨਾ ਹੁਣ, ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨਾਂ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਬਣੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ।
ਹਾਂਜੀ ਹਾਂ।
ਮੇਰਾ ਨਾਮ ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹੂੰ,
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ ਪਹੁੰਚੇ?
ਇੱਥੇ ਨੂੰ ਲਾ ਤਾ ਇੱਥੇ।
ਕਾਰਨ ਤਾਂ ਜੀ ਦੇਖੋ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ।
ਹੂੰ।
ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ।
ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ।
ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਉਹ ਆ ਜਾਂਦੀ ਹੈਗੀ।
ਹਾਂ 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 ਹਾਂ
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ
ਹੂੰ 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 ਤੁਹਾਡੇ
ਇੱਧਰ ਨੂੰ ਲਾ।
ਵੀ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਅੱਛਾ
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਇਹ
ਅੱਛਾ ਜੀ,
ਪਹਿਲਾਂ
ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਹੈ ਮੁਖਬਰ ਦੀ, ਦੱਸਿਆ ਹੈਗਾ ਸੀਗਾ ਕਿ ਇਹਨੇ
ਅੱਛਾ ਜੀ,
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਠੀਕ ਹੈ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ ਹੈ ਨਾ, ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ।
ਉੱਪਰ ਲਾ।
ਇਹਨੇ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਮਿਲੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ ਨਾਲ ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹੂੰ
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ ਪਹੁੰਚੇ ਸੀ?
ਇੱਧਰ ਨੂੰ ਲਾ ਪਾਪਾ ਇੱਥੇ।
ਕਾਰਨ ਤਾਂ ਜੀ ਦੇਖੋ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ।
ਹੂੰ
ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ। ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਹੂੰ ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ ਆ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਖੋਲ੍ਹਿਆ, ਕੋਈ ਨਹੀਂ ਛੱਡਿਆ, ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ।
ਹੂੰ ਮਿਲਿਆ ਨਹੀਂ ਕੁਛ ਫਿਰ? ਹੂੰ
ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ।
ਕਰਦਾ ਹੀ ਨਹੀਂ ਹੈਗਾ ਜੀ ਬੰਦਾ, ਕੰਮ ਹੀ ਨਹੀਂ ਕਰਦਾ, ਕੰਮ ਹੀ ਨਹੀਂ ਕਰਦਾ।
ਅਸੀਂ ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਹਾਂ, ਕੰਮ ਫਿਰ ਠੱਪ ਹੋ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
ਹੁਣ ਵੀ ਟੈਕਸੀ ਦਾ ਕੰਮ ਕਰਦੇ,
ਅਸੀਂ tour and travel tour and
taxi ਦਾ ਹੀ ਕੰਮ ਕਰਦੇ, ਟੂਰ
ਟੈਕਸੀ
travel ਦਾ ਜੀ, ਟੈਕਸੀ
ਟੂਰ ਟਰੈਵਲ ਦਾ ਕੰਮ ਕਰਦੇ ਆ ਜੀ।
ਟਰੈਵਲ ਦਾ ਹੀ ਹੈ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ, ਹੁਣ
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ।
ਮਾਂ ਇਨਸਾਫ ਹੋਣਾ ਚਾਹੀਦਾ।
ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਹੀ ਆ ਜਾਂਦਾ ਜੀ, ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ,
ਦੇਖੋ,
ਹਾਂ ਹਾਂ
ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ।
ਇਹ ਤਾਂ ਚਲੋ ਇੰਸਪੈਕਟਰ,
ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਹੂੰ ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਆ ਜੀ।
ਇਹਨਾਂ ਨੂੰ ਪਤਾ, ਇੰਸਪੈਕਟਰ ਸਾਹਿਬ ਤੋਂ
ਹਾਂ ਹਾਂ
ਪਹਿਲਾਂ ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ,
ਪੁੱਛੋ, ਇੰਸਪੈਕਟਰ ਸਾਹਿਬ ਤੋਂ ਪੁੱਛੋ ਦਾ
ਹਾਂ ਹਾਂ
ਪਹਿਲਾਂ ਮੇਰੇ ਤੇ ਦਿੱਤੇ ਨੇ।
ਕੀ ਨਾਂ ਹੈ।
ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ?
ਹਾਂ
ਮੁਲਾਜ਼ਮ ਸਾਡੇ ਵਧੀਆ ਨੇ, ਸਦਰ ਦੇ ਬੁਲਾਉਂਦੇ
ਹਾਂ ਵੀ ਅਸੀਂ ਬੁਲਾਏ ਨੇ
ਸਾਡੇ ਹੁੰਦੇ
ਮੁਲਾਜ਼ਮਾਂ ਨੂੰ ਦੇ
ਸਰ ਜੀ, ਅਸੀਂ ਬੁਲਾਏ ਸਰ ਜੀ ਆਏ ਆ
ਹੋਇਆ ਕੋਈ ਧੱਕਾ?
ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ।
ਥਾਣੇਦਾਰ ਅਸੀਂ ਬੁਲਾਇਆ ਵੀ
ਮੇਰੇ ਹੁੰਦੇ ਹੋਇਆ ਕੋਈ ਧੱਕਾ?
ਠੀਕ ਹੈ, ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ।
ਅਸੀਂ ਤਲਾਸ਼ੀ ਨਹੀਂ ਦੇਣ ਦਿੰਦੇ।
ਫੇਰ ਸਾਡੇ ਹੁੰਦੇ ਹੋਇਆ ਕੋਈ ਧੱਕਾ ਯਾਰ?
ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇ ਤਾਂ, ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ
ਨਹੀਂ, ਤੁਹਾਡੇ ਹੁੰਦੇ ਕੋਈ ਕੱਖ ਨਹੀਂ ਹੋਇਆ ਇੰਸਪੈਕਟਰ ਸਾਹਿਬ, ਕੱਖ ਨਹੀਂ ਹੋਇਆ।
ਤੈਂ ਕਿ ਮੈਨੂੰ ਘੰਟਾ ਲੱਗ ਰਿਹਾ, ਘੰਟੇ ਦਾ ਤੇਰੀ ਵੇਟ
ਸਦਰ ਪੁਲਿਸ ਸਾਡੇ ਲਵੇ, ਉਹਨਾਂ ਨੂੰ ਬੁਲਾਓ,
ਘੰਟੇ ਤੋਂ ਵੀ ਵੱਧ,
ਕੀਤੀ ਹੈ ਇੱਥੇ, ਤੇਰੀ ਹਾਜ਼ਰੀ 'ਚ,
ਉਹਨਾਂ ਦੀ ਵੀ ਕੋਈ ਇੱਜ਼ਤ ਆ।
ਘੰਟੇ ਤੋਂ ਵੀ ਵੱਧ
ਹਾਂ, ਤੇਰੀ
ਤੁਸੀਂ ਬਿਨਾਂ ਮਤਲਬ ਤੋਂ ਉਹਨਾਂ ਤੋਂ ਬਿਨਾਂ ਹੀ
ਲੱਗਿਆ, ਘੰਟੇ ਤੋਂ ਵੱਧ ਵੇਟਿੰਗ
ਹਾਜ਼ਰੀ 'ਚ ਕੀਤੀ ਹੈ
ਆ ਗਏ।
ਕਰੀ ਆ ਤੁਸੀਂ ਨੇ।
ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ, ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ?
ਤੇ ਤੈਨੂੰ ਲਿਖ ਕੇ ਵੀ ਦਿੱਤਾ ਗਿਆ।
ਹੂੰ
ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ।
ਹੂੰ ਹੂੰ
ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਤਾਂ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ, ਮੈਂ ਕੀ ਕਰਾਂ ਹੁਣ।
ਹੂੰ
ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ,
ਹਾਂ ਦੱਸੋ, ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ।
ਹੂੰ ਹੂੰ
ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ?
ਹੂੰ ਹੂੰ
ਇਹ ਤਾਂ ਤੁਹਾਡੀ ਠੇਕੇ ਦੀ ਆ। ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲਿਆਂ ਨੇ ਪਰਚਾ ਦੇਣਾ।
ਹੂੰ ਕਿੰਨੇ ਕ ਆਏ ਨੇ? ਕਿੰਨੇ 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 ਕੁ- ਕਿੰਨੇ ਕੁ ਸਾਈਜ਼ ਦੇ ਕਿੰਨੇ ਕੁ ਵਿਅਕਤੀ ਆਏ ਨੇ ਇੱਥੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ ਟੋਟਲ।
ਅੱਛਾ ਅੱਛਾ,
ਹੁਣ ਠੇ ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ।
ਹੂੰ
ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਆਪਣਾ ਮੌਕੇ 'ਤੇ ਆਓ।
ਹਾਂ,
ਅਸੀਂ ਇੱਥੇ ਮੌਕੇ 'ਤੇ ਆਏ ਜੀ, ਮੌਕੇ 'ਤੇ ਆ ਕੇ।
ਕੁਛ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ ਜੀ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ, ਹੁਣ ਹੁਣ ਚਲੇ ਗਏ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਨਹੀਂ, ਆਪ ਵੀ ਆ ਸਕਦੇ, ਆ ਸਕਦੇ ਜੀ, ਆਪ ਆ ਆ ਆ ਸਕਦੇ ਜੀ।
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ? ਅੱਛਾ ਜੀ,
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ ਆਪ ਆਓ।
ਹਾਂਜੀ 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 ਹਾਂ, ਵੀ ਥਾਣੇ 'ਤੇ ਆਓ ਹੁਣ।
ਅੱਛਾ ਜੀ। ਠੇਕੇਦਾਰ ਵੀ ਚਲੇ ਗਏ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਸੀ ਬਾਹਰ, ਉਹ ਤਾਂ ਲੰਘਿਆ।
ਹੂੰ।
ਹਾਂਜੀ ਹਾਂ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਹੀ ਆਵਾਜ਼ ਆਉਂਦੀ ਹੈਗੀ।
ਹਾਂ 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 ਹਾਂ।
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਵੀ
ਹੂੰ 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 ਤੁਹਾਡੇ
ਇੱਧਰ ਨੂੰ ਲਾ।
ਨਹੀਂ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ,
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਅੱਛਾ
ਇਹ ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਪਹਿਲਾਂ ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਆ ਮੁਖਬਰ ਦੀ, ਦੱਸਿਆ ਹੈਗਾ ਸੀਗਾ ਤੇ ਇਹਨੇ
ਅੱਛਾ ਜੀ,
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਠੀਕ ਆ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ ਮਿਲ
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ ਹੈ ਨਾ ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨੇ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਬਣੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ ਕਰਨਾ, ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹਾਂਜੀ ਹਾਂਜੀ।
ਹੂੰ।
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ ਪਹੁੰਚੇ ਜੀ?
ਇੱਧਰ ਨੂੰ ਲਾ ਤਾ
ਕਾਰਨ ਤਾਂ ਜੀ ਦੇਖੋ ਸਾਨੂੰ ਤਾਂ ਪਤਾ ਨਹੀਂ ਲੱਗਿਆ, ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ। ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ। ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਹੂੰ ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ ਹੈ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਖੋਲ੍ਹਿਆ, ਕੋਈ ਨਹੀਂ ਛੱਡਿਆ।
ਹੂੰ ਮਿਲਿਆ ਨਹੀਂ ਕੁਛ ਫਿਰ?
ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ।
ਹੂੰ
ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ ਅਸੀਂ
ਕਰਦਾ ਹੀ ਨਹੀਂ ਹੈਗਾ ਜੀ ਬੰਦਾ, ਕੰਮ ਹੀ ਨਹੀਂ ਕਰਦਾ, ਕੰਮ ਹੀ ਨਹੀਂ ਕਰਦਾ।
ਹੂੰ
ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਹਾਂ, ਕੰਮ ਫਿਰ ਠੱਪ ਹੋ ਗਿਆ।
ਹੂੰ
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
ਹੁਣ ਵੀ ਟੈਕਸੀ ਦਾ ਕੰਮ ਕਰਦੇ,
ਅਸੀਂ ਟੂਰ ਐਂਡ ਟਰੈਵਲ ਦਾ ਟੂਰ ਐਂਡ ਟਰੈਵਲ ਦਾ ਜੀ
ਟੈਕਸੀ ਦਾ ਹੀ ਕੰਮ ਕਰਦੇ,
ਟੂਰ ਟਰੈਵਲ
ਟੈਕਸੀ ਦਾ।
ਟੂਰ ਐਂਡ ਟਰੈਵਲ ਦਾ ਹੀ ਹੈ।
ਦਾ ਕੰਮ ਕਰਦੇ ਆ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ, ਹੁਣ
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ।
ਮਾਂ ਇਨਸਾਫ ਹੋਣਾ ਚਾਹੀਦਾ।
ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਆ ਜਾਂਦਾ ਜੀ, ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ,
ਦੇਖੋ
ਹਾਂ ਹਾਂ
ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ।
ਇਹ ਤਾਂ ਚਲੋ ਇੰਸਪੈਕਟਰ
ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਹੂੰ ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਆ ਜੀ।
ਇਹਨਾਂ ਨੂੰ
ਬਾਈ ਐ ਕੌਣ ਦੇ ਦੂਗਾ
ਹਾਂ ਹਾਂ
ਪਹਿਲਾਂ
ਪਤਾ, ਇੰਸਪੈਕਟਰ ਸਾਹਿਬ ਤੋਂ ਪੁੱਛੋ,
ਪਰਚਾ ਯਾਰ?
ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ,
ਇੰਸਪੈਕਟਰ ਸਾਹਿਬ ਤੋਂ ਪੁੱਛੋ ਦਾ
ਹਾਂ ਹਾਂ
ਪਹਿਲਾਂ ਮੇਰੇ ਤੇ ਦਿੱਤੇ ਨੇ।
ਕੀ ਨਾਂ ਹੈ।
ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ?
ਹਾਂ
ਮੁਲਾਜ਼ਮ ਸਾਡੇ ਵਧੀਆ ਨੇ, ਸਦਰ ਦੇ ਬੁਲਾਉਂਦੇ
ਹਾਂ ਵੀ ਅਸੀਂ ਬੁਲਾਏ ਨੇ,
ਸਾਡੇ ਹੁੰਦੇ
ਮੁਲਾਜ਼ਮਾਂ ਨੂੰ
ਸਦਰ ਵਾਲੇ ਅਸੀਂ ਬੁਲਾਏ ਨੇ,
ਹੋਇਆ ਕੋਈ ਧੱਕਾ?
ਦੇ ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ।
ਸਰ ਜੀ ਬੁਲਾਏ ਆ, ਥਾਣੇਦਾਰ ਅਸੀਂ ਬੁਲਾਇਆ ਵੀ
ਮੇਰੇ ਹੁੰਦੇ ਹੋਇਆ ਕੋਈ ਧੱਕਾ?
ਠੀਕ ਹੈ, ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ।
ਅਸੀਂ ਤਲਾਸ਼ੀ ਨਹੀਂ ਦੇਣ ਦਿੰਦੇ।
ਫੇਰ ਸਾਡੇ ਹੁੰਦੇ ਹੋਇਆ ਕੋਈ ਧੱਕਾ ਯਾਰ?
ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇਤਾ, ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ
ਨਹੀਂ, ਤੁਹਾਡੇ ਹੁੰਦੇ ਕੋਈ ਕੱਖ ਨਹੀਂ ਹੋਇਆ ਇੰਸਪੈਕਟਰ ਸਾਹਿਬ, ਕੱਖ ਨਹੀਂ ਹੋਇਆ।
ਤੈਂ ਕਿ ਮੈਨੂੰ ਘੰਟਾ ਲੱਗ ਘੰਟੇ ਦਾ ਤੇਰੀ ਬੇਇੱਜ਼ਤੀ ਕੀਤੀ ਹੈ, ਤੇ
ਸਦਰ ਪੁਲਿਸ ਸਾਡੇ ਲਵੇ, ਉਹਨਾਂ ਨੂੰ ਬੁਲਾਓ,
ਘੰਟੇ ਤੋਂ ਵੀ ਵੱਧ,
ਤੇਰੀ ਹਾਜ਼ਰੀ 'ਚ,
ਉਹਨਾਂ ਦੀ ਵੀ ਕੋਈ ਇੱਜ਼ਤ ਆ।
ਘੰਟੇ ਤੋਂ ਵੀ ਵੱਧ
ਹਾਂ, ਤੇਰੀ ਹਾਜ਼ਰੀ
ਤੁਸੀਂ ਬਿਨਾਂ ਮਤਲਬ ਤੋਂ
ਲੱਗਿਆ, ਘੰਟੇ ਤੋਂ ਵੱਧ
'ਚ ਕੀਤੀ ਹੈ।
ਉਹਨਾਂ ਦੇ ਬਿਨਾਂ ਹੀ ਆ ਗਏ।
ਵੇਟਿੰਗ ਕਰੀ ਆ ਤੁਸੀਂ ਨੇ।
ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ?
ਤੇ ਤੈਨੂੰ ਲਿਖ ਕੇ ਵੀ ਦਿੱਤਾ ਗਿਆ।
ਹੂੰ
ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ।
ਹੂੰ
ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਤਾਂ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ, ਮੈਂ ਕੀ ਕਰਾਂ ਹੁਣ।
ਹੂੰ
ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ।
ਹਾਂ ਦੱਸੋ ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ।
ਹੂੰ ਹੂੰ
ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ, ਇਹ ਤਾਂ ਤੁਹਾਡੀ ਠੇਕੇ ਦੀ ਆ।
ਹੂੰ ਹੂੰ
ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲੇ ਪਰਚਾ ਦੇਣਾ।
ਹੂੰ ਕਿੰਨੇ ਕ ਆਏ ਨੇ, ਕਿੰਨੇ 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 ਕੁ- ਕਿੰਨੇ ਕੁ ਸਾਈਜ਼ ਦੇ ਕਿੰਨੇ ਕੁ ਵਿਅਕਤੀ ਆਏ ਨੇ ਇੱਥੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ ਟੋਟਲ।
ਹੁਣ ਠੇ ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ।
ਹੂੰ
ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮੁਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਅਹ ਆਪਣਾ ਮੌਕੇ ਤੇ ਆਓ।
ਹਾਂ ਹਾਂ
ਅਸੀਂ ਇੱਥੇ ਮੌਕੇ ਤੇ ਆਏ ਹਾਂ ਜੀ, ਮੌਕੇ ਤੇ ਆ ਕੇ।
ਕੁਛ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ ਆਪਣਾ, ਹੁਣ ਚਲੇ ਗਏ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਨਹੀਂ, ਆਪ ਵੀ ਆ ਸਕਦੇ, ਆ ਸਕਦੇ ਜੀ, ਆ ਆ ਆ ਆ ਸਕਦੇ ਜੀ।
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ? ਅੱਛਾ ਜੀ,
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ ਆਪ ਆਓ।
ਹਾਂਜੀ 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 ਹਾਂ, ਵੀ ਥਾਣੇ ਤੇ ਆਓ ਹੁਣ।
ਅੱਛਾ ਜੀ। ਠੇਕੇਦਾਰ ਵੀ ਚਲਾ ਗਿਆ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਸੀ ਬਾਹਰ, ਉਹ ਤਾਂ ਲੰਘਿਆ।
ਹੂੰ।
ਹੂੰ।
ਹਾਂਜੀ ਹਾਂ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ।
ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਹੀ ਆਵਾਜ਼ ਆਉਂਦੀ ਹੈਗੀ।
ਹਾਂ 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 ਹਾਂ
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ,
ਹੂੰ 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 ਤੁਹਾਡੇ
ਇੱਥੇ ਨੂੰ ਲਾ।
ਨਹੀਂ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ,
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ। ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਅੱਛਾ
ਇਹ ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਪਹਿਲਾਂ ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਹੈ ਮੁਖਬਰ ਦੀ, ਦੱਸਿਆ ਹੈਗਾ ਸੀਗਾ ਕਿ ਇਹਨੇ
ਅੱਛਾ ਜੀ,
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਠੀਕ ਹੈ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ ਮਿਲਿਆ?
ਹਾਂ ਜੀ, ਨਹੀਂ, ਸਾਡੀ ਡਿਊਟੀ ਹੈ ਨਾ ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨੇ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਮਿਲੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ ਕਰਨਾ, ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹੂੰ
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ
ਇੱਥੇ ਨੂੰ ਲਾ ਪਾ
ਕਾਰਨ ਤਾਂ
ਪਹੁੰਚੇ ਸੀ?
ਇੱਥੇ।
ਜੀ ਦੇਖੋ ਸਾਨੂੰ ਤਾਂ ਪਤਾ ਨਹੀਂ ਲੱਗਿਆ, ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ।
ਹੂੰ
ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ। ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਹੂੰ ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਖੋਲਿਆ, ਕੋਈ ਨਹੀਂ ਛੱਡਿਆ, ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ।
ਹੂੰ ਮਿਲਿਆ ਨਹੀਂ ਕੁਛ ਫਿਰ? ਹੂੰ
ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ ਅਸੀਂ
ਕਰਦਾ ਹੀ ਨਹੀਂ ਹੈਗਾ ਜੀ ਬੰਦਾ, ਕੰਮ ਹੀ ਨਹੀਂ ਕਰਦਾ, ਕੰਮ ਹੀ ਨਹੀਂ ਕਰਦਾ।
ਹੂੰ
ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਹਾਂ, ਕੰਮ ਫਿਰ ਠੱਪ ਹੋ ਗਿਆ।
ਹੂੰ
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
Tour and
ਹੁਣ ਵੀ ਟੈਕਸੀ ਦਾ ਕੰਮ ਕਰਦੇ,
ਟੈਕਸੀ ਦਾ ਹੀ ਕੰਮ ਕਰਦੇ,
travel, tour and travel ਦਾ ਜੀ।
ਟੂਰ ਟਰੈਵਲ ਦਾ ਕੰਮ ਕਰਦੇ ਆ ਜੀ।
ਟੂਰ ਐਂਡ ਟਰੈਵਲ ਦਾ ਹੀ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ, ਹੁਣ
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ।
ਮੰਗ ਇਨਸਾਫ ਹੋਣਾ ਚਾਹੀਦਾ।
ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਆ ਜਾਂਦਾ ਜੀ, ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ,
ਦੇਖੋ
ਹਾਂ ਹਾਂ
ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ।
ਇਹ ਤਾਂ ਚਲੋ ਇੰਸਪੈਕਟਰ
ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਹੂੰ ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਆ ਜੀ।
ਇਹਨਾਂ ਨੂੰ
ਬਾਈ ਐ ਕੌਣ ਦੇ
ਹਾਂ ਹਾਂ
ਪਤਾ, ਇੰਸਪੈਕਟਰ ਸਾਹਿਬ
ਪਹਿਲਾਂ
ਦੂਗਾ ਪਰਚਾ ਯਾਰ?
ਤੋਂ ਪੁੱਛੋ, ਇੰਸਪੈਕਟਰ ਸਾਹਿਬ ਤੋਂ ਪੁੱਛੋ ਦਾ
ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ, ਪਹਿਲਾਂ
ਹਾਂ ਹਾਂ
ਕੀ ਨਾਂ ਹੈ।
ਮੇਰੇ ਤੇ ਦਿੱਤੇ ਨੇ। ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ? ਮੁਲਾਜ਼ਮ ਸਾਡੇ ਵਧੀਆ ਨੇ, ਸਦਰ ਦੇ ਬੁਲਾਉਂਦੇ
ਹਾਂ ਵੀ ਅਸੀਂ ਬੁਲਾਏ ਨੇ,
ਸਾਡੇ ਹੁੰਦੇ
ਮੁਲਾਜ਼ਮਾਂ ਨੂੰ ਦੇ
ਸਦਰ ਵਾਲੇ ਅਸੀਂ ਬੁਲਾਏ, ਸਰਬਜੀਤ
ਹੋਇਆ ਕੋਈ ਧੱਕਾ?
ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ।
ਆਇਆ ਥਾਣੇਦਾਰ। ਹਾਂ, ਅਸੀਂ ਬੁਲਾਇਆ ਵੀ
ਮੇਰੇ ਹੁੰਦੇ ਹੋਇਆ ਕੋਈ ਧੱਕਾ?
ਠੀਕ ਹੈ, ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ।
ਅਸੀਂ ਤਲਾਸ਼ੀ ਨਹੀਂ ਦੇਣ ਦਿੰਦੇ।
ਫੇਰ ਸਾਡੇ ਹੁੰਦੇ ਹੋਇਆ ਕੋਈ ਧੱਕਾ ਯਾਰ?
ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇਤਾ, ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ
ਨਹੀਂ, ਤੁਹਾਡੇ ਹੁੰਦੇ ਕੋਈ ਕੱਖ ਨਹੀਂ ਹੋਇਆ ਇੰਸਪੈਕਟਰ ਸਾਹਿਬ, ਕੱਖ ਨਹੀਂ ਹੋਇਆ।
ਤੈਂ ਕਿਹਾ ਮੈਨੂੰ ਘੰਟਾ ਲੱਗ ਜੂ, ਘੰਟੇ ਦਾ ਤੇਰੀ ਵੇਟ
ਸਦਰ ਪੁਲਿਸ ਆ ਸਾਡੇ ਲਵੇ, ਉਹਨਾਂ ਨੂੰ ਬੁਲਾਓ,
ਘੰਟੇ ਤੋਂ ਵੀ ਵੱਧ,
ਕੀਤੀ ਹੈ ਤੇ ਤੇਰੀ ਹਾਜ਼ਰੀ 'ਚ,
ਉਹਨਾਂ ਦੀ ਵੀ ਕੋਈ ਇੱਜ਼ਤ ਆ।
ਘੰਟੇ ਤੋਂ ਵੀ ਵੱਧ
ਹਾਂ, ਤੇਰੀ
ਤੁਸੀਂ ਬਿਨਾਂ ਮਤਲਬ ਤੋਂ ਉਹਨਾਂ ਦੇ ਬਿਨਾਂ
ਲੱਗਿਆ, ਘੰਟੇ ਤੋਂ ਵੱਧ ਵੇਟਿੰਗ
ਹਾਜ਼ਰੀ 'ਚ ਕੀਤੀ ਹੈ
ਹੀ ਆ ਗਏ।
ਕਰੀ ਆ ਤੁਸੀਂ।
ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ?
ਤੇ ਤੈਨੂੰ ਲਿਖ ਕੇ ਵੀ ਦਿੱਤਾ ਗਿਆ।
ਹੂੰ
ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ।
ਹੂੰ
ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ।
ਮੈਂ ਕੀ ਕਰਾਂ ਹੁਣ? ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ।
ਹਾਂ ਦੱਸੋ ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ।
ਹੂੰ ਹੂੰ
ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ, ਇਹ ਤਾਂ ਤੁਹਾਡੀ ਠੇਕੇ ਦੀ ਆ।
ਹੂੰ ਹੂੰ
ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲੇ ਪਰਚਾ ਦੇਣਾ।
ਕਿੰਨੇ ਕ ਆਏ ਨੇ, ਕਿੰਨੇ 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 ਕੁ- ਕਿੰਨੇ ਕੁ ਸਾਈਜ਼ ਦੇ ਕਿੰਨੇ ਕੁ ਵਿਅਕਤੀ ਆਏ ਨੇ ਇੱਥੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ ਟੋਟਲ।
ਅੱਛਾ,
ਹੁਣ ਠੇ ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ।
ਹੂੰ
ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਅਹ ਆਪਣਾ ਮੌਕੇ ਤੇ ਆਓ।
ਹਾਂ,
ਅਸੀਂ ਇੱਥੇ ਮੌਕੇ ਤੇ ਆਏ ਜੀ, ਮੌਕੇ ਤੇ ਆ ਕੇ।
ਕੁਛ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ ਹੁਣ ਤਾਂ, ਹੁਣ ਚਲੇ ਗਏ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਨਹੀਂ, ਆਪ ਵੀ ਆ ਸਕਦੇ, ਆ ਸਕਦੇ ਜੀ, ਆ ਆ ਆ ਆ ਸਕਦੇ ਜੀ।
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ? ਅੱਛਾ ਜੀ,
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ ਆਪ ਆਓ।
ਹਾਂਜੀ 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 ਹਾਂ, ਵੀ ਥਾਣੇ ਤੇ ਆਓ ਹੁਣ।
ਅੱਛਾ ਜੀ। ਠੇਕੇਦਾਰ ਵੀ ਚਲਾ ਗਿਆ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਦੀ ਬਾਹਰ ਉਹ ਤਾਂ ਲੰਘਿਆ।
ਹੂੰ।
ਹੂੰ, ਠੀਕ।
ਹਾਂਜੀ ਹਾਂ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਉਹ ਆ ਜਾਂਦੀ ਹੈਗੀ।
ਹਾਂ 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 ਹਾਂ।
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ,
ਹੂੰ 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 ਤੁਹਾਡੇ
ਇੱਧਰ ਨੂੰ ਲਾ।
ਨਹੀਂ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ,
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਅੱਛਾ
ਇਹ ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਪਹਿਲਾਂ ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਆ ਮੁਖਬਰ ਦੀ, ਦੱਸਿਆ ਹੈਗਾ ਸੀਗਾ ਕਿ ਇਹਨੇ
ਅੱਛਾ ਜੀ।
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਠੀਕ ਆ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ ਮਿਲਿਆ?
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ ਹੈ ਨਾ ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨਾਂ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਮਿਲੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ ਨਾਲ ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹਾਂਜੀ ਹਾਂਜੀ।
ਹੂੰ।
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ
ਇੱਥੇ ਨੂੰ ਲਾ ਤਾ
ਕਾਰਨ ਤਾਂ
ਪਹੁੰਚੇ ਸੀ?
ਇੱਥੇ।
ਜੀ ਦੇਖੋ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ। ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ। ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਹੂੰ ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਫੋਲਿਆ, ਕੋਈ ਨਹੀਂ ਛੱਡਿਆ, ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ।
ਹੂੰ ਮਿਲਿਆ ਨਹੀਂ ਕੁਛ ਫਿਰ? ਹੂੰ
ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ।
ਕਰਦਾ ਹੀ ਨਹੀਂ ਹੈਗਾ ਜੀ ਬੰਦਾ, ਕੰਮ ਹੀ ਨਹੀਂ ਕਰਦਾ, ਕੰਮ ਹੀ ਨਹੀਂ ਕਰਦਾ।
ਅਸੀਂ ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਹਾਂ, ਕੰਮ ਫਿਰ ਠੱਪ ਹੋ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
ਹੁਣ ਵੀ ਟੈਕਸੀ ਦਾ ਕੰਮ ਕਰਦੇ,
ਅਸੀਂ ਟੂਰ ਐਂਡ ਟਰੈਵਲ ਦਾ ਟੂਰ ਐਂਡ ਟਰੈਵਲ ਦਾ ਜੀ,
ਟੈਕਸੀ ਦਾ ਹੀ ਕੰਮ ਕਰਦੇ
ਟੂਰ ਟਰੈਵਲ
ਟੈਕਸੀ ਦਾ।
ਟੂਰ ਐਂਡ ਟਰੈਵਲ ਦਾ ਹੀ ਹੈ।
ਦਾ ਕੰਮ ਕਰਦੇ ਆ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ, ਹੁਣ
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ।
ਮਾਂ ਇਨਸਾਫ ਹੋਣਾ ਚਾਹੀਦਾ।
ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਆ ਜਾਂਦਾ ਜੀ, ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ,
ਦੇਖੋ,
ਹਾਂ ਹਾਂ
ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ।
ਇਹ ਤਾਂ ਚਲੋ ਇੰਸਪੈਕਟਰ
ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਹੂੰ ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਆ ਜੀ।
ਇਹਨਾਂ ਨੂੰ ਪਤਾ, ਇੰਸਪੈਕਟਰ ਸਾਹਿਬ ਤੋਂ
ਪਹਿਲਾਂ
ਹਾਂ ਹਾਂ
ਪੁੱਛੋ, ਇੰਸਪੈਕਟਰ ਸਾਹਿਬ ਤੋਂ ਪੁੱਛੋ ਦਾ
ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ, ਪਹਿਲਾਂ
ਹਾਂ ਹਾਂ
ਕੀ ਨਾਂ ਹੈ।
ਮੇਰੇ ਤੇ ਦਿੱਤੇ ਨੇ। ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ?
ਹਾਂ
ਮੁਲਾਜ਼ਮ ਸਾਡੇ ਵਧੀਆ ਨੇ, ਸਦਰ ਦੇ ਬੁਲਾਉਂਦੇ
ਹਾਂ ਵੀ ਅਸੀਂ ਬੁਲਾਏ ਨੇ,
ਸਾਡੇ ਹੁੰਦੇ
ਮੁਲਾਜ਼ਮਾਂ ਨੂੰ ਦੇ
ਸਦਰ ਵਾਲੇ ਅਸੀਂ ਬੁਲਾਏ, ਸਰਬਜੀਤ
ਹੋਇਆ ਕੋਈ ਧੱਕਾ?
ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ।
ਆਇਆ ਥਾਣੇਦਾਰ। ਹਾਂ, ਅਸੀਂ ਬੁਲਾਇਆ ਵੀ
ਮੇਰੇ ਹੁੰਦੇ ਹੋਇਆ ਕੋਈ ਧੱਕਾ?
ਠੀਕ ਹੈ, ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ।
ਅਸੀਂ ਤਲਾਸ਼ੀ ਨਹੀਂ ਦੇਣ ਦਿੰਦੇ।
ਫੇਰ ਸਾਡੇ ਹੁੰਦੇ ਹੋਇਆ ਕੋਈ ਧੱਕਾ ਯਾਰ?
ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇਤਾ, ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ
ਨਹੀਂ, ਤੁਹਾਡੇ ਹੁੰਦੇ ਕੋਈ ਕੱਖ ਨਹੀਂ ਹੋਇਆ ਇੰਸਪੈਕਟਰ ਸਾਹਿਬ, ਕੱਖ ਨਹੀਂ ਹੋਇਆ।
ਤੈਂ ਕਿਹਾ ਮੈਨੂੰ ਘੰਟਾ ਲੱਗ ਜੂ, ਘੰਟੇ ਦਾ ਤੇਰੀ ਵੇਟ ਕੀਤੀ ਹੈ ਤੇ
ਸਦਰ ਪੁਲਿਸ ਆ ਸਾਡੇ ਲਵੇ, ਉਹਨਾਂ ਨੂੰ ਬੁਲਾਓ,
ਘੰਟੇ ਤੋਂ ਵੀ ਵੱਧ,
ਤੇਰੀ ਹਾਜ਼ਰੀ 'ਚ,
ਉਹਨਾਂ ਦੀ ਵੀ ਕੋਈ ਇੱਜ਼ਤ ਆ।
ਘੰਟੇ ਤੋਂ ਵੀ ਵੱਧ
ਹਾਂ, ਤੇਰੀ
ਤੁਸੀਂ ਬਿਨਾਂ ਮਤਲਬ ਤੋਂ ਉਹਨਾਂ ਤੋਂ ਬਿਨਾਂ
ਲੱਗਿਆ, ਘੰਟੇ ਤੋਂ ਵੱਧ ਵੇਟਿੰਗ
ਹਾਜ਼ਰੀ 'ਚ ਕੀਤੀ ਹੈ।
ਹੀ ਆ ਗਏ।
ਕਰੀ ਆ ਤੁਸੀਂ ਨੇ।
ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ, ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ?
ਤੇ ਤੈਨੂੰ ਲਿਖ ਕੇ ਵੀ ਦਿੱਤਾ ਗਿਆ।
ਹੂੰ
ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ।
ਹੂੰ
ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ, ਮੈਂ ਕੀ ਕਰਾਂ ਹੁਣ।
ਹੂੰ
ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ।
ਹਾਂ ਦੱਸੋ, ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ।
ਹੂੰ ਹੂੰ
ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ, ਇਹ ਤਾਂ ਤੁਹਾਡੀ ਠੇਕੇ ਦੀ ਆ।
ਹੂੰ ਹੂੰ
ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲੇ ਪਰਚਾ ਦੇਣਾ।
ਹੂੰ ਕਿੰਨੇ ਕ ਆਏ ਨੇ? ਕਿੰਨੇ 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 ਕੁ- ਕਿੰਨੇ ਕੁ ਸਾਈਜ਼ ਦੇ ਕਿੰਨੇ ਕੁ ਵਿਅਕਤੀ ਆਏ ਨੇ ਇੱਥੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ ਟੋਟਲ।
ਅੱਛਾ,
ਹੁਣ ਠੇ ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ।
ਹੂੰ
ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਅਹ ਆਪਣਾ ਮੌਕੇ ਤੇ ਆਓ।
ਹਾਂ
ਅਸੀਂ ਇੱਥੇ ਮੌਕੇ ਤੇ ਆਏ ਜੀ, ਮੌਕੇ ਤੇ ਆ ਕੇ।
ਕੁਛ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ ਹੁਣ ਹੁਣ ਚਲੇ ਗਏ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਨਹੀਂ, ਆਪ ਵੀ ਆ ਸਕਦੇ, ਆ ਸਕਦੇ ਜੀ, ਆਪ ਆ ਆ ਆ ਸਕਦੇ ਜੀ।
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ? ਅੱਛਾ ਜੀ।
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ ਆਪ ਆਓ।
ਹਾਂਜੀ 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 ਹਾਂ, ਵੀ ਥਾਣੇ ਤੇ ਆਓ ਹੁਣ।
ਅੱਛਾ ਜੀ। ਠੇਕੇਦਾਰ ਵੀ ਚਲਾ ਗਿਆ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਸੀ ਬਾਹਰ ਹੀ, ਉਹ ਤਾਂ ਲੰਘਿਆ।
ਹੂੰ।
ਹੂੰ ਠੀਕ।
ਹਾਂਜੀ ਹਾਂ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਉਹ ਆਵਾਜ਼ ਆਉਂਦੀ ਹੈਗੀ।
ਹਾਂ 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 ਹਾਂ
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ,
ਹੂੰ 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 ਤੁਹਾਡੇ
ਇੱਥੇ ਨੂੰ ਲਾ।
ਵੀ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ,
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਅੱਛਾ
ਇਹ ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਪਹਿਲਾਂ ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਹੈ ਮੁਖਬਰ ਦੀ, ਦੱਸਿਆ ਹੈਗਾ ਸੀਗਾ ਕਿ ਇਹਨੇ
ਅੱਛਾ ਜੀ,
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਠੀਕ ਹੈ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ ਮਿਲਿਆ?
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ ਹੈ ਨਾ ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨਾਂ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਮਿਲੀ ਹੈਗੀ।
ਹੂੰ
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ।
ਹਾਂਜੀ ਹਾਂ,
ਮੇਰਾ ਨਾਮ ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਹੂੰ
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ ਪਹੁੰਚੇ?
ਇੱਥੇ ਨੂੰ ਲਾ ਤਾ ਇੱਥੇ।
ਕਾਰਨ ਤਾਂ ਜੀ ਦੇਖੋ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ।
ਹੂੰ ਹੂੰ
ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ।
ਹੂੰ
ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ।
ਹੂੰ
ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਹੂੰ ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਫੋਲਿਆ, ਕੋਈ ਨਹੀਂ ਛੱਡਿਆ, ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ।
ਹੂੰ ਮਿਲਿਆ ਨਹੀਂ ਕੁਛ ਫਿਰ? ਹੂੰ
ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ।
ਕਰਦਾ ਹੀ ਨਹੀਂ ਹੈਗਾ ਜੀ ਬੰਦਾ, ਨਹੀਂ ਕਰਦਾ, ਕੰਮੇ ਨਹੀਂ ਕਰਦਾ।
ਅਸੀਂ ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਹਾਂ, ਕੰਮ ਫਿਰ ਠੱਪ ਹੋ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
ਟੂਰ ਐਂਡ
ਹੁਣ ਵੀ ਟੈਕਸੀ ਦਾ ਕੰਮ ਕਰਦੇ,
ਟੈਕਸੀ ਦਾ ਹੀ ਕੰਮ ਕਰਦੇ,
ਟਰੈਵਲ ਦਾ, ਟੂਰ ਐਂਡ ਟਰੈਵਲ ਦਾ ਜੀ, ਟੈਕਸੀ ਦਾ।
ਟੂਰ ਟਰੈਵਲ ਦਾ ਕੰਮ ਕਰਦੇ ਆ ਜੀ।
ਟਰਾਂਸਪੋਰਟ ਦਾ ਹੀ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ, ਹੁਣ
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ।
ਮੰਗ ਇਨਸਾਫ ਹੋਣਾ ਚਾਹੀਦਾ।
ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਆ ਜਾਂਦਾ ਜੀ, ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ,
ਦੇਖੋ,
ਹਾਂ ਹਾਂ
ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ।
ਇਹ ਤਾਂ ਚਲੋ ਇੰਸਪੈਕਟਰ,
ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਹੂੰ ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਆ ਜੀ।
ਇਹਨਾਂ ਨੂੰ
ਬਾਈ ਐ ਕੌਣ ਦੇ
ਹਾਂ ਹਾਂ
ਪਤਾ, ਇੰਸਪੈਕਟਰ ਸਾਹਿਬ ਤੋਂ ਪੁੱਛੋ,
ਪਹਿਲਾਂ ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ,
ਦੂਗਾ ਪਰਚਾ ਯਾਰ?
ਇੰਸਪੈਕਟਰ ਸਾਹਿਬ ਤੋਂ ਪੁੱਛੋ ਦਾ
ਹਾਂ ਹਾਂ
ਪਹਿਲਾਂ ਮੇਰੇ ਤੇ ਦਿੱਤੇ ਨੇ।
ਕੀ ਨਾਂ ਹੈ।
ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ, ਮੁਲਾਜ਼ਮ ਸਾਡੇ ਵਧੀਆ ਨੇ, ਸਦਰ
ਹਾਂ
ਹਾਂ ਵੀ ਅਸੀਂ ਬੁਲਾਏ ਨੇ,
ਦੇ ਬੁਲਾਉਂਦੇ ਮੁਲਾਜ਼ਮਾਂ ਨੂੰ
ਸਾਡੇ ਹੁੰਦੇ
ਸਦਰ ਵਾਲੇ ਅਸੀਂ ਬੁਲਾਏ, ਸਰ ਜੀ
ਦੇ
ਹੋਇਆ ਕੋਈ ਧੱਕਾ?
ਆਏ ਆ ਥਾਣੇਦਾਰ, ਅਸੀਂ ਬੁਲਾਇਆ ਵੀ
ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ, ਠੀਕ
ਮੇਰੇ ਹੁੰਦੇ ਹੋਇਆ ਕੋਈ ਧੱਕਾ?
ਅਸੀਂ ਇਹ ਤਲਾਸ਼ੀ ਨਹੀਂ ਦੇਣ ਦਿੰਦੇ।
ਹੈ। ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ।
ਫੇਰ ਸਾਡੇ ਹੁੰਦੇ ਹੋਇਆ ਕੋਈ ਧੱਕਾ ਯਾਰ?
ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇਤਾ, ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ
ਨਹੀਂ, ਤੁਹਾਡੇ ਹੁੰਦੇ ਕੋਈ ਕੱਖ ਨਹੀਂ ਹੋਇਆ ਇੰਸਪੈਕਟਰ ਸਾਹਿਬ,
ਤੈਂ ਕਿਹਾ ਮੈਨੂੰ ਘੰਟਾ ਲੱਗ ਜੂ, ਘੰਟੇ ਦਾ ਤੇਰੀ ਵੇਟ ਕੀਤੀ ਹੈ ਤੇ ਤੇਰੀ ਹਾਜ਼ਰੀ 'ਚ, ਹਾਂ, ਤੇਰੀ ਹਾਜ਼ਰੀ 'ਚ ਕੀਤੀ ਹੈਗੀ।
ਸਦਰ ਪੁਲਿਸ ਆ ਸਾਡੇ ਲਵੇ, ਉਹਨਾਂ ਨੂੰ ਬੁਲਾਓ, ਉਹਨਾਂ ਦੀ ਵੀ ਕੋਈ ਇੱਜ਼ਤ ਆ। ਤੁਸੀਂ ਬਿਨਾਂ ਮਤਲਬ ਤੋਂ ਉਹਨਾਂ ਤੋਂ ਬਿਨਾਂ ਹੀ ਆ ਗਏ। ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ, ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ?
ਤੇ ਤੈਨੂੰ ਲਿਖ ਕੇ ਵੀ ਦਿੱਤਾ ਗਿਆ।
ਹੂੰ
ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ।
ਹੂੰ
ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ, ਮੈਂ ਕੀ ਕਰਾਂ ਹੁਣ?
ਹੂੰ
ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ।
ਹਾਂ ਦੱਸੋ, ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ।
ਹੂੰ
ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ?
ਹੂੰ
ਇਹ ਤਾਂ ਤੁਹਾਡੀ ਠੇਕੇ ਦੀ ਆ। ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲੇ ਪਰਚਾ ਦੇਣਾ।
ਕਿੰਨੇ ਕ ਆਏ ਨੇ, ਕਿੰਨੇ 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 ਕੁ- ਕਿੰਨੇ ਕੁ ਸਾਈਜ਼ ਦੇ ਕਿੰਨੇ ਕੁ ਵਿਅਕਤੀ ਆਏ ਨੇ ਇੱਥੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ ਟੋਟਲ।
ਅੱਛਾ,
ਹੁਣ ਠੇ ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ।
ਹੂੰ
ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਅਹ ਆਪਣਾ ਮੌਕੇ 'ਤੇ ਆਓ।
ਹਾਂ,
ਅਸੀਂ ਇੱਥੇ ਮੌਕੇ 'ਤੇ ਆਏ ਹਾਂ ਜੀ, ਮੌਕੇ 'ਤੇ ਆ ਕੇ।
ਕੁਛ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ ਹੁਣ ਤਾਂ, ਹੁਣ ਚਲੇ ਗਏ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਨਹੀਂ, ਆਪ ਵੀ ਆ ਸਕਦੇ, ਆ ਸਕਦੇ ਜੀ, ਆਪ ਆ ਆ ਆ ਸਕਦੇ ਜੀ।
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ? ਅੱਛਾ ਜੀ।
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ ਆਪ ਆਓ।
ਹਾਂਜੀ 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 ਹਾਂ, ਵੀ ਥਾਣੇ 'ਤੇ ਆਓ ਹੁਣ।
ਅੱਛਾ ਜੀ। ਠੇਕੇਦਾਰ ਵੀ ਚਲੇ ਗਏ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਸੀ ਬਾਹਰ, ਉਹ ਤਾਂ ਲੰਘਿਆ।
ਹੂੰ।
ਹੂੰ ਠੀਕ।
ਹਾਂਜੀ ਹਾਂ।
ਸੂਬੇ ਭਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਜੇਕਰ ਆਮ ਵਿਅਕਤੀਆਂ ਨੂੰ ਇਸ ਦੌਰਾਨ ਪਰੇਸ਼ਾਨ ਕੀਤਾ ਜਾਵੇ ਤਾਂ ਮਾਮਲਾ ਹੋਰ ਵੀ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਨਾਭਾ ਦੇ ਅਧੀਨ ਆਉਂਦੀ ਕਲੋਨੀ ਸੁੰਦਰ ਸਿਟੀ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਲਕ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਪਰ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ ਬਦਨਾਮੀ ਕਲੋਨੀ ਦੇ ਵਿੱਚ ਉਹਨਾਂ ਦੀ ਹੋ ਗਈ ਹੈ। ਉਹਨਾਂ ਕਿਹਾ ਕਿ ਲੋਕ ਸੋਚਦੇ ਹੋਣਗੇ ਕਿ ਇਹ ਸ਼ਰਾਬ ਦਾ ਨਸ਼ਾ ਤਸਕਰ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਗਿਆ ਹੈ, ਇਸ ਲਈ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮੌਕੇ ਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਘਰ ਦੇ ਅੰਦਰ ਸ਼ਰਾਬ ਪਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਉਤੇ ਇਸ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਤਲਾਸ਼ੀ ਦੇ ਵਿੱਚ ਕੁਝ ਵੀ ਉਹਨਾਂ ਨੂੰ ਬਰਾਮਦ ਨਹੀਂ ਹੋਇਆ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਇੱਥੇ ਬਾਈ ਸ਼ਰਾਬ ਰੱਖ ਕੇ ਵੇਚਦਾ।
ਉਹ ਯਾਰ ਉੱਪਰ ਲਾ, ਇੱਥੇ ਲਾ,
ਇੱਕ ਮਿੰਟ ਯਾਰ, ਇੱਥੋਂ ਉਹ ਆ ਜਾਂਦੀ ਹੈਗੀ।
ਹਾਂ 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 ਹਾਂ
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ,
ਹੂੰ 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 ਤੁਹਾਡੇ
ਇੱਧਰ ਨੂੰ ਲਾ।
ਵੀ ਕੁਝ ਮਿਲਿਆ ਨਹੀਂ ਹੈਗਾ।
ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਆ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ, ਠੀਕ ਹੈ।
ਅੱਛਾ ਜੀ,
ਹਾਂਜੀ, ਨਾਭੇ ਤੋਂ, ਨਾਭੇ ਤੋਂ।
ਕਿੱਥੋਂ? ਅ, ਅੱਛਾ ਜੀ, ਕੁਛ ਹੋਇਆ ਜੀ ਇੱਥੇ ਬਰਾਮਦਗੀ?
ਨਾਭੇ ਤੋਂ ਮਿਲਿਆ ਕੁਛ ਫਿਰ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਇਹ
ਅੱਛਾ ਜੀ,
ਪਹਿਲਾਂ
ਕਿਸੇ ਗੋ- ਅਹ ਕਿਹਦੀ ਸ਼ਿਕਾਇਤ ਤੇ ਹੋਇਆਗਾ?
ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਆ ਮੁਖਬਰ ਦੀ, ਦੱਸਿਆ ਹੈਗਾ ਸੀਗਾ ਕਿ ਇਹਨੇ
ਅੱਛਾ ਜੀ।
ਅੱਛਾ ਜੀ, ਅੱਜ ਕੁਛ ਨਹੀਂ ਮਿਲਿਆ।
ਤੇ ਠੀਕ ਆ, ਅੱਜ ਨਹੀਂ ਕੁਝ ਮਿਲਿਆ ਹੈਗਾ।
ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅਹ, ਵੀ ਦੱਸੋ ਵੀ ਸਾਡਾ ਕੀ ਕਸੂਰ ਆ, ਕੁਛ
ਹਾਂ, ਅੱਜ ਨਹੀਂ। ਨਹੀਂ, ਸਾਡੀ ਡਿਊਟੀ
ਉੱਪਰ ਲਾ।
ਮਿਲਿਆ?
ਹੈ ਨਾ ਹੁਣ, ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨਾਂ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ।